ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਸੋ ਜਿਵੇਂ ਕਿ ਗੱਡੀ ਖਰਾਬ ਬਾਰੇ ਤਾਂ ਸਾਰਿਆਂ ਨੂੰ ਪਤਾ ਲੱਗ ਚੁੱਕਾ ਹੈ ਕਿ ਗੱਡੀ ਖਰਾਬ ਹੋ ਚੁੱਕੀ ਹੈ, ਜਿਵੇਂ ਕੰਵਲ ਭਾਜੀ, ਉਸਦੀ ਮੰਮੀ, ਉਸਦੇ ਡੈਡੀ ਤੇ ਸੰਦੀਪ ਨੂੰ। ਪਰ ਉਹ ਵਿੱਕੀ ਨੂੰ ਕੀ ਸਬਕ ਸਿਖਾਉਂਦੇ ਆ, ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਸੋ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਮੇਟੀਆਂ ਬਾਰੇ। ਸੋ ਤੁਹਾਨੂੰ ਕਮੇਟੀਆਂ ਵਾਲਾ ਸੀਨ ਬਹੁਤ ਹੀ ਵਧੀਆ ਲੱਗਾ ਹੋਵੇਗਾ, ਜਿਵੇਂ ਕਿ ਕਮੇਟੀਆਂ ਵਿੱਚ ਵਿੱਕੀ ਦੀ ਮੰਮੀ ਦੂਜਿਆਂ ਨੂੰ ਸ਼ਦਾਈ ਬਣਾਉਣ ਲਈ ਆਈ ਸੀ ਤੇ ਉਸ ਨੂੰ ਲੱਗਦਾ ਸੀ ਕਿ ਮੈਂ ਸੋਨੂ ਨੂੰ ਕਮੇਟੀ ਨਹੀਂ ਚੁੱਕਣ ਦੇਣੀ, ਤੇ ਉਹ ਬੋਲੀ ਨੂੰ ਕਿਵੇਂ ਵਧਾ ਚੜ੍ਹਾ ਕੇ ਦੱਸ ਰਹੀ ਸੀ। ਜੇ ਕੋਈ 500 ਬੋਲੀ ਵਧਾਉਂਦਾ ਸੀ ਤੇ ਉਹ ਸਿੱਧੀ 5000 ਵਧਾ ਦਿੰਦੀ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹ ਸਾਰਾ ਕੁਝ ਮੇਰੇ ਪੇਟੇ ਹੀ ਪੈ ਜਾਣਾ ਹੈ। ਸੋਨੂ ਤੇ ਉਸਦੀ ਮੰਮੀ ਇਹ ਸਲਾਹ ਕਰ ਲੈਂਦੇ ਆ ਕਿ ਆਪਾਂ 30,000 ਤੱਕ ਹੀ ਬੋਲੀ ਦੇਣੀ ਆ, ਜੇਕਰ ਤਾਂ ਸਾਡੀ ਹੋਏਗੀ ਤਾਂ ਆਪਾਂ ਚੁੱਕ ਲਵਾਂਗੇ, ਜੇ ਇਹ ਜ਼ਿਆਦਾ ਬੋਲੀ ਵਧਾਉਣਗੇ ਤੇ ਆਪਾਂ ਛੱਡ ਕੇ ਚਲੇ ਜਾਵਾਂਗੇ। ਸੋ ਉਹ ਇਹ ਸੋਚ ਕੇ 30,000 ਤੱਕ ਬੋਲੀ ਦੇ ਦਿੰਦੇ ਆ ਤੇ ਵਿੱਕੀ ਦੀ ਮੰਮੀ ਨੂੰ ਲੱਗ ਰਿਹਾ ਹੁੰਦਾ ਹੈ ਕਿ ਸ਼ਾਇਦ ਇਹਨਾਂ ਨੇ ਅਜੇ ਹੋਰ ਬੋਲੀ ਦੇਣੀ ਆ ਤੇ ਜੇ ਇਹ ਜ਼ਿਆਦਾ ਦੇਣਗੇ ਤੇ ਆਪੇ ਘਾਟੇ ਵਿੱਚ ਕਮੇਟੀ ਚੁੱਕਣਗੇ। ਸੋ ਉਹਨਾਂ ਨੂੰ ਤਾਂ ਜ਼ਰੂਰਤ ਸੀ, ਪਰ ਵਿੱਕੀ ਦੀ ਮੰਮੀ ਜਿਹੜੇ ਵੰਝ ਵਾਰਨ ਆਈ ਸੀ ਵਿੱਚ, ਉਸ ਵਿੱਚ ਉਹ ਆਪ ਹੀ ਫਸ ਜਾਂਦੀ ਆ। ਸੋ ਉਸਨੇ ਜਦ 35,000 ਕਹਿ ਦਿੱਤਾ ਤੇ ਬਾਕੀ ਮੈਂਬਰਾਂ ਨੇ ਵੀ ਇਹ ਸਲਾਹ ਕਰ ਲਈ ਕਿ ਇੰਨੇ ਘਾਟੇ 'ਤੇ ਆਪਾਂ ਕਮੇਟੀ ਨਹੀਂ ਚੁੱਕਣੀ। ਉਸਨੂੰ ਲੱਗ ਰਿਹਾ ਸੀ ਕਿ ਚੱਲ ਉਹ ਚਲੇ ਗਏ ਤੇ ਕੋਈ ਹੋਰ ਚੱਕ ਲਏਗਾ ਤੇ ਸਾਨੂੰ ਹੀ ਪ੍ਰੋਫਿਟ ਆਏਗਾ, ਪਰ ਉਸਨੂੰ ਇਹ ਨਹੀਂ ਪਤਾ ਸੀ ਕਿ ਇਹ ਕਮੇਟੀ ਉਸਦੇ ਪੇਟੇ ਪੈਣੀ ਆ। ਸੋ ਜਦ ਸਾਰੇ ਜਾਣੇ ਇਹ ਗੱਲ ਕਹਿ ਕੇ ਚਲੇ ਜਾਂਦੇ ਆ ਤੇ ਕਮੇਟੀਆਂ ਵਾਲੀ ਦੇ ਸਾਹਮਣੇ ਉਹ ਬਦਲ ਜਾਂਦੀ ਆ ਤੇ ਕਹਿੰਦੀ ਆ ਕਿ ਮੈਂ ਨਹੀਂ ਚੱਕਣੀ, ਤੇ ਉਹ ਤਾਂ ਆਪਣੀ ਜਗ੍ਹਾ ਸੱਚੀ ਸੀ, ਕਿਉਂਕਿ ਇਸਨੇ ਆਪ ਹੀ ਬੋਲੀ ਦੇ ਕੇ ਕਮੇਟੀ ਵਧਾਈ ਆ ਤੇ ਹੁਣ ਲਾਸਟ ਬੋਲੀ ਜਿਸਨੇ ਦਿੱਤੀ ਹੋਵੇ ਉਸਦੀ ਹੀ ਕਮੇਟੀ ਹੁੰਦੀ ਆ। ਸੋ ਉੱਥੇ ਹੀ ਉਹ ਇਹ ਕਹਿੰਦੀ ਆ ਕਿ ਜੇਕਰ ਤੂੰ ਨਾ ਚੱਕੇਂਗੀ ਕਮੇਟੀ, ਜਿੰਨੇ ਤੇਰੇ ਪੈਸੇ ਆਏ ਆ ਉਹ ਵੀ ਨਹੀਂ ਮਿਲਣੇ, ਜਾਂ ਤਾਂ ਤੈਨੂੰ ਕਮੇਟੀ ਚੁੱਕਣੀ ਪਏਗੀ ਜਾਂ ਤੇਰੇ ਪੈਸੇ ਮਰਨਗੇ। ਸੋ ਉਹ ਅੱਗੋਂ ਦੋਵੇਂ ਜਾਣੀਆਂ ਲੜਨ ਲੱਗ ਪੈਂਦੀਆਂ। ਸੋ ਵਿੱਕੀ ਦੀ ਮੰਮੀ ਬਿਲਕੁਲ ਵੀ ਵਿਵਹਾਰ ਨਾਲ ਨਹੀਂ ਚੱਲਦੀ। ਸੋ ਜੋ ਗੱਲ ਸਹੀ ਆ ਉਸਨੂੰ ਮੰਨਣਾ ਚਾਹੀਦਾ ਹੈ ਤੇ ਉਹ ਗੱਲ ਤੋਂ ਉਲਟ ਚੱਲ ਰਹੀ ਆ। ਸੋ ਉੱਥੋਂ ਹੀ ਉਹਦਾ ਸਾਰਾ ਰਿਕਾਰਡ ਖਰਾਬ ਹੁੰਦਾ ਹੈ। ਜੇਕਰ ਵਿਵਹਾਰ ਨਾਲ ਚੱਲੇਗੀ ਫਿਰ ਹੀ ਅੱਗੇ ਤੋਂ ਅਗਾਂਹ ਕੋਈ ਇਸ ਦੀ ਕਮੇਟੀ ਜਾਂ ਕੁਛ ਕੰਮ ਕਰਾ ਸਕਦਾ ਹੈ, ਪਰ ਉਹ ਤਾਂ ਇਹ ਸੋਚ ਰਹੀ ਆ ਕਿ ਸ਼ਾਇਦ ਮੈਂ ਜੋ ਕਹਿ ਤਾ ਉਹੀ ਮੰਨਿਆ ਜਾਏਗਾ, ਪਰ ਹਰ ਗੱਲ ਕਿਸੇ ਦੀ ਨਹੀਂ ਮੰਨੀ ਜਾ ਸਕਦੀ। ਤੇ ਉੱਧਰ ਆਪਾਂ ਗੱਲ ਕਰਦੇ ਹਾਂ ਕਿ ਗੱਡੀ ਦਾ ਸੱਚ ਜਦ ਸਾਰਿਆਂ ਦੇ ਸਾਹਮਣੇ ਆ ਜਾਂਦਾ ਏ ਤੇ ਉੱਥੇ ਕੰਵਲ ਭਾਜੀ ਦੇ ਡੈਡੀ ਤਾਂ ਇਹ ਚਾਹੁੰਦੇ ਆ ਕਿ ਵਿੱਕੀ ਨੂੰ ਮੈਂ ਚੰਗੀ ਤਰ੍ਹਾਂ ਸਬਕ ਸਿਖਾਵਾਂ ਫੋਨ ਲਾ ਕੇ, ਪਰ ਕੰਵਲ ਉਹਨਾਂ ਨੂੰ ਸਮਝਾ ਦਿੰਦੇ ਆ ਤੇ ਇਹ ਕਹਿੰਦੇ ਆ ਕਿ ਜੇਕਰ ਆਪਾਂ ਹੁਣ ਕੁਝ ਕਿਹਾ ਤੇ ਸਾਰੀ ਗੱਲ ਸਾਡੀ ਕੁੜੀ ਤੇ ਆਉਣੀ ਆ, ਕੋਈ ਨਹੀਂ, ਟਾਈਮ ਆਉਣ ਤੇ ਇਹਨਾਂ ਨੂੰ ਜ਼ਰੂਰ ਸਬਕ ਸਿਖਾਵਾਂਗੇ। ਜੇ ਗੱਡੀ ਸਾਡੇ ਕੋਲ ਛੱਡ ਕੇ ਗਏ ਆ ਉਹ ਵੀ ਖਰਾਬ, ਤੇ ਇਹਦਾ ਵੀ ਕੋਈ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਵੀ ਆਪਾਂ ਸਬਕ ਸਿਖਾ ਹੀ ਦੇਵਾਂਗੇ। ਸੋ ਇਹ ਸਾਰੀ ਪਲੈਨਿੰਗ ਕਰਦੇ ਆ, ਪਰ ਹੁਣ ਉਹ ਫਸ ਚੁੱਕੇ ਆ। ਗੱਡੀ ਹੁਣ ਉਹਨਾਂ ਨੂੰ ਦੁਕਾਨ 'ਤੇ ਲਾਉਣੀ ਪਈ ਬਣਾਉਣ ਲਈ ਤੇ ਉਸ ਦੇ ਉੱਤੇ ਖਰਚਾ ਵੀ ਕਾਫੀ ਆ ਜਾਣਾ, ਕਿਉਂਕਿ ਮਕੈਨਿਕ ਨੇ ਵਿੱਕੀ ਨੂੰ ਪਹਿਲਾਂ ਹੀ ਕਿਹਾ ਸੀ ਕਿ ਇਸ ਦੇ ਉੱਤੇ ਇੰਨਾ ਖਰਚਾ ਆਉਣਾ ਹੈ ਤੇ ਇਸ ਨੂੰ ਹੁਣੇ ਹੀ ਇੱਥੇ ਲਾ ਜਾ, ਨਹੀਂ ਤੇ ਬਿਲਕੁਲ ਡੈੱਡ ਹੋ ਜਾਣੀ ਆ। ਪਰ ਵਿੱਕੀ ਨੇ ਇਹ ਗੱਲ ਸਮਝ ਲਈ ਕਿ ਮੈਂ ਜਲਦੀ ਜਲਦੀ ਆਪਣੇ ਸਹੁਰੇ ਹੀ ਛੱਡ ਆਉਣਾ ਹੈ ਉਹਨਾਂ ਨੂੰ ਬੇਵਕੂਫ ਬਣਾ ਦਿੰਦਾ ਏ। ਪਰ ਇਹ ਸਾਰੀ ਗੱਲ ਸੰਦੀਪ, ਕੰਵਲ ਤੇ ਉਸਦੇ ਡੈਡੀ ਦੇ ਸਮਝ ਆ ਜਾਂਦੀ ਆ, ਪਰ ਇਹ ਗੱਲ ਪ੍ਰੀਤ ਦੀ ਮੰਮੀ ਬਿਲਕੁਲ ਵੀ ਨਹੀਂ ਮੰਨਦੀ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।